ਦੋਸਤੋ, ਅੱਜ ਕਿਸਾਨਾਂ ਦਾ ਟਰੈਕਟਰ ਮਾਰਚ ਸੀ। ਕਿਸਾਨਾਂ ਦੀ ਇੱਕ ਕਾਲ ਸੀ, ਐਸ ਕੇ ਐਮ ਜਿਹੜਾ ਸੰਯੁਕਤ ਕਿਸਾਨ ਮੋਰਚਾ ਬਣਿਆ ਹੋਇਆ, ਉਸ ਐਸ ਕੇ ਐਮ ਦੀ ਕਾਲ ਸੀ ਕਿ ਜਿਵੇਂ ਛੱਬੀ ਜਨਵਰੀ ਦਿੱਲੀ ਨੂੰ ਟਰੈਕਟਰ ਪਰੇਡ ਹੋਈ ਸੀ, ਉਸੇ ਦੀ ਤਰਜ਼ ਦੇ ਉੱਪਰ ਹੁਣ ਜਿੱਥੇ ਜਿੱਥੇ ਵੀ ਐਸ ਕੇ ਐਮ ਦੀ ਹੋਂਦ ਹੈ, ਜਿੱਥੇ ਜਿੱਥੇ ਐਸ ਕੇ ਐਮ ਦੀਆਂ ਜਥੇਬੰਦੀਆਂ ਨੇ ਜਾਂ ਛੋਟੀ ਤੋਂ ਛੋਟੀਆਂ ਇਕਾਈਆਂ ਨੇ, ਵੱਡੀਆਂ ਜਥੇਬੰਦੀਆਂ ਨੇ, ਜਿੱਥੇ ਵੀ ਜਿੱਥੇ ਵੀ ਜਥੇਬੰਦੀਆਂ ਹੈਗੀਆਂ ਨੇ, ਉੱਥੇ ਉੱਥੇ ਐਸ ਕੇ ਐਮ ਟਰੈਕਟਰ ਪਰੇਡ ਕਰੂਗਾ। ਇਸੇ ਸਿਲਸਿਲੇ ਤਹਿਤ ਥਾਂ ਥਾਂ ਦੇ ਉੱਪਰ ਆਪਾਂ ਨੇ ਦੇਖਿਆ ਕਿ ਟਰੈਕਟਰ ਪਰੇਡ ਹੋਈ। ਅਸੀਂ ਰਾਜਪੁਰਾ ਦੇ ਵਿੱਚ ਮੌਜੂਦ ਸੀ, ਜਿੱਥੇ ਰਾਜਪੁਰਾ ਦੇ ਵਿੱਚ ਕਿਸਾਨਾਂ ਵੱਲੋਂ ਟਰੈਕਟਰ ਪਰੇਡ ਕੀਤੀ ਗਈ। ਕਈ ਦੋਸਤ ਸੋਚਦੇ ਹੋਣਗੇ ਕਿ ਜਦੋਂ ਤਿੰਨ ਖੇਤੀ ਕਾਨੂੰਨ ਬੀਜੇਪੀ ਦੀ ਸਰਕਾਰ ਨੇ ਵਾਪਸ ਹੀ ਲੈ ਲਏ ਤਾਂ ਕਿਸਾਨ ਆਖਰ ਮੁੜ ਮੁੜ ਕੇ ਸੰਘਰਸ਼ ਕਿਉਂ ਕਰ ਰਹੇ ਨੇ? ਦੋਸਤੋ, ਜਿਹੜਾ ਇਹ ਸੰਘਰਸ਼ ਸੀ, ਇਹ ਸੰਘਰਸ਼ ਤਿੰਨ ਖੇਤੀ ਕਾਨੂੰਨਾਂ ਦੇ ਨਾਲ ਖਤਮ ਨਹੀਂ ਸੀ ਹੋਇਆ। ਖਾਸ ਕਰਕੇ ਖੇਤੀ ਕਾਨੂੰਨਾਂ ਦੇ ਵਿੱਚ ਤਾਂ ਤਿੰਨ ਜਿਹੜੇ ਕਾਨੂੰਨ ਲੈ ਕੇ ਆਈ ਸੀ ਬੀਜੇਪੀ ਦੀ ਸਰਕਾਰ, ਉਹਨਾਂ ਦੇ ਵਿੱਚ ਤਾਂ ਆਹੀ ਗੱਲ ਸੀ ਕਿ ਜਿਹੜੇ ਤਿੰਨੋਂ ਖੇਤੀ ਕਾਨੂੰਨ ਨੇ, ਤਿੰਨੋਂ ਦੇ ਤਿੰਨੇ ਖੇਤੀ ਕਾਨੂੰਨ ਬੀਜੇਪੀ ਦੀ ਕੇਂਦਰ ਸਰਕਾਰ ਹੈਗੀ ਹੈ ਜਿਹੜੀ, ਉਹ ਇਹਨਾਂ ਕਾਨੂੰਨਾਂ ਨੂੰ ਵਾਪਸ ਕਰੇ, ਤੇ ਅਖੀਰ ਦੇ ਵਿੱਚ ਬੀਜੇਪੀ ਸਰਕਾਰ ਨੇ ਤਿੰਨੋਂ ਖੇਤੀ ਕਾਨੂੰਨ ਵਾਪਸ ਕਰਵਾ ਲਏ। ਪਰ ਇਹਨਾਂ ਤਿੰਨ ਖੇਤੀ ਕਾਨੂੰਨਾਂ ਤੋਂ ਇਲਾਵਾ ਕਿਸਾਨਾਂ ਦੀਆਂ ਬੜੀਆਂ ਮੰਗਾਂ ਨੇ, ਬਹੁਤ ਮੰਗਾਂ ਨੇ ਕਿਸਾਨਾਂ ਦੀਆਂ। ਸਭ ਤੋਂ ਪਹਿਲੀ ਤੇ ਵੱਡੀ ਮੰਗ ਜਿਹੜੀ ਕਿਸਾਨਾਂ ਦੀ ਹੈਗੀ ਹੈ, ਉਹ ਮੰਗ ਹੈਗੀ ਹੈ ਕਿ ਐਮ ਐਸ ਪੀ ਨੂੰ ਮਾਨਤਾ ਦਿੱਤੀ ਜਾਵੇ, ਐਮ ਐਸ ਪੀ ਨੂੰ ਕਾਨੂੰਨ ਬਣਾਇਆ ਜਾਵੇ, ਐਮ ਐਸ ਪੀ ਦੀ ਗਰੰਟੀ ਹੋਵੇ ਕਿ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ, ਕਿਸਾਨ ਜਿਹੜੀਆਂ ਫਸਲਾਂ ਪੈਦਾ ਕਰਦਾ, ਉਹਨਾਂ ਫਸਲਾਂ ਦੇ ਉੱਪਰ ਸਰਕਾਰ ਵੱਲੋਂ ਮਾਨਤਾ ਮਿਲੇ, ਕਾਨੂੰਨ ਬਣੇ, ਗਰੰਟੀ ਮਿਲੇ ਕਿ ਸਰਕਾਰ ਇਹਨਾਂ ਫਸਲਾਂ ਨੂੰ ਖਰੀਦੂਗੀ, ਉਹ ਖਰੀਦੂਗੀ, ਹਾਲਾਤ ਭਾਵੇਂ ਕੋਈ ਹੋਣ। ਦੂਜੀ ਗੱਲ ਹੈਗੀ ਹੈ ਕਿ ਆਪਾਂ ਨੂੰ ਪਤਾ ਤੇਈ ਫਸਲਾਂ ਦੇ ਉੱਪਰ ਐਮ ਐਸ ਪੀ ਆ, ਪਰ ਕਣਕ ਤੇ ਝੋਨੇ ਦੇ ਉੱਪਰ ਐਮ ਐਸ ਪੀ ਮਿਲਦੀ ਹੈ, ਯਾਨੀ ਕਿ ਇੱਕੀ ਫਸਲਾਂ ਦੇ ਉੱਪਰ ਕਿਸਾਨੀ ਨੂੰ ਐਮ ਐਸ ਪੀ ਨਹੀਂ ਮਿਲਦੀ ਹੈਗੀ। ਆਪਾਂ ਦੇਖਦੇ ਹਾਂ ਕਿ ਕਿਵੇਂ ਸੂਰਜਮੁਖੀ ਦਾ ਜਿਹੜਾ ਹਾਲ ਹੈ ਉਹ ਮੰਡੀਆਂ ਦੇ ਵਿੱਚ ਹਾਲ ਹੁੰਦਾ। ਇਸ ਤੋਂ ਇਲਾਵਾ ਆਪਾਂ ਨੇ ਦੇਖਿਆ ਕਿ ਮੱਕੀ ਦੀ ਫਸਲ ਹੈ ਜਿਹੜੀ, ਮੱਕੀ ਦੀ ਫਸਲ ਪੰਜ ਸੌ, ਛੇ ਸੌ, ਸੱਤ ਸੌ ਰੁਪਏ ਨੂੰ ਚੱਕੀ ਜਾਂਦੀ ਹੈ ਮੰਡੀ ਦੇ ਵਿੱਚੋਂ, ਯਾਨੀ ਕਿ ਮੱਕੀ ਦਾ ਰੇਟ ਤੋਂ ਰੇਟ ਰੇਟ ਤਾਂ ਹੈਗਾ ਅਠਾਰਾਂ ਸੌ ਪਲੱਸ, ਪਰ ਛੇ ਸੌ ਨੂੰ ਵਿਕਦੀ ਹੈ, ਉਹ ਸੱਤ ਸੌ ਨੂੰ ਵਿਕਦੀ ਹੈ। ਦੂਜੇ ਪਾਸੇ ਕੇਂਦਰ ਦੀ ਸਰਕਾਰ ਦਾ ਆਹ ਇੱਕ ਪ੍ਰਸਤਾਵ ਹੈਗਾ ਕਿ ਅਸੀਂ ਭਾਵ ਅੰਤਰ ਜਿਹੜੀ ਸਾਡੀ ਸਕੀਮ ਹੈਗੀ ਆ, ਉਸ ਸਕੀਮ ਤਹਿਤ ਜਦੋਂ ਐਮ ਐਸ ਪੀ ਦੇ ਨਾਲ ਫਸਲ ਪੂਰੀ ਨਹੀਂ ਖਰੀਦੀ ਜਾਊਗੀ ਤਾਂ ਅਸੀਂ ਭਾਵ ਅੰਤਰ ਦੇ ਰਾਹੀਂ, ਉਸ ਯੋਜਨਾ ਦੇ ਰਾਹੀਂ ਅਸੀਂ ਪੂਰੀ ਰਕਮ ਦੇ ਦਾਂਗੇ। ਪਰ ਉਹ ਰਕਮ ਕਿਸਾਨਾਂ ਤੱਕ ਪਹੁੰਚਦੀ ਨਹੀਂ ਹੈਗੀ। ਉਹ ਸਿਰਫ ਇੱਕ ਇਹ ਕਹਿ ਲਓ ਕਿ ਜਿਹੜੀ ਪਾਲਿਸੀ ਹੈ, ਕਾਗਜ਼ਾਂ ਦੀ ਪਾਲਿਸੀ ਹੀ ਬਣ ਕੇ ਉਹ ਸੀਮਿਤ ਹੋ ਜਾਂਦੀ ਹੈ। ਦੋਸਤੋ, ਇਸ ਤੋਂ ਇਲਾਵਾ ਕਿਸਾਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਬਿਜਲੀ ਬਿੱਲ ਹੈ, ਬਿਜਲੀ ਬਿੱਲ ਹੈ ਟਵੰਟੀ ਟਵੰਟੀ ਵੀਹ ਸੌ ਵੀਹ, ਉਸ ਬਿਜਲੀ ਬਿੱਲ ਨੂੰ ਵੀ ਕਿਸਾਨੀ ਦੀ ਮਨਜ਼ੂਰੀ ਨਹੀਂ ਹੈਗੀ। ਉਹ ਬਿੱਲ ਵੀ ਕਹਿੰਦੇ ਕਿਸਾਨ ਕਹਿੰਦੇ ਨੇ ਕਿ ਕਾਰਪੋਰੇਟ ਪੱਖੀ ਬਿੱਲ ਹੈ, ਉਹ ਬਿੱਲ ਕਿਸਾਨਾਂ ਦੇ ਨਾਲ ਨਾਲ ਆਮ ਲੋਕਾਂ ਦਾ ਕਚੁੰਬਰ ਕੱਢ ਦੂਗਾ, ਉਹ ਬਿੱਲ ਮਨਜ਼ੂਰ ਨਹੀਂ, ਉਸ ਨੂੰ ਵੀ ਰੱਦ ਕਰੋ। ਇਸ ਤੋਂ ਇਲਾਵਾ ਪਰਾਲੀ ਦਾ ਮਸਲਾ ਵੱਡਾ ਮਸਲਾ, ਪਰਾਲੀ ਦਾ ਜਿਹੜਾ ਬਿਜਲੀ ਸੋਧ ਬਿੱਲ ਦੇ ਨਾਲ ਨਾਲ ਜਿਹੜਾ ਪਰਾਲੀ ਦਾ ਮਸਲਾ, ਪਰਾਲੀ ਦੇ ਮਸਲੇ ਦੇ ਵੀ ਕਿਸਾਨ ਇਕਜੁੱਟ ਨੇ। ਕਿਸਾਨ ਚਾਹੁੰਦੇ ਨੇ ਕਿ ਸਰਕਾਰ ਇਸ ਪਰਾਲੀ ਦਾ ਕੋਈ ਹੱਲ ਕਰੇ, ਨਾ ਕਿ ਕਿਸਾਨਾਂ ਦੇ ਉੱਪਰ ਝੂਠੇ ਪਰਚੇ ਪਾ ਕੇ ਕਿਸਾਨਾਂ ਨੂੰ ਵਿੱਚ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ। ਇਹ ਜਿਹੜੀ ਪਾਲਿਸੀ ਸਰਕਾਰਾਂ ਦੀ ਇਹ ਠੀਕ ਨਹੀਂ ਹੈਗੀ, ਕਿਸਾਨ ਇਹਦਾ ਜਿਹੜਾ ਹੈਗਾ ਲਗਾਤਾਰ ਵਿਰੋਧ ਕਰਦੇ ਨੇ। ਇਸ ਤੋਂ ਇਲਾਵਾ ਲਖੀਮਪੁਰ ਦੀ ਘਟਨਾ ਹੋ ਗਈ। ਲਖੀਮਪੁਰ ਦੇ ਵਿੱਚ ਆਪਾਂ ਨੂੰ ਪਤਾ ਕਿ ਇੱਕ ਰਾਜ ਗ੍ਰਹਿ ਮੰਤਰੀ ਜਿਹੜੇ ਉੱਥੇ ਦੇ ਮਿਸ਼ਰਾ ਸਾਹਿਬ ਹੈਗੇ ਨੇ, ਉਹਨਾਂ ਦੇ ਬੇਟੇ ਵੱਲੋਂ ਵੀਡੀਓ ਆਈ ਸੀ ਕਿ ਉਹਨਾਂ ਦਾ ਬੇਟਾ ਜਿਹੜਾ ਉਸ ਨੇ ਕਿਸਾਨਾਂ ਦੇ ਉੱਪਰ ਕਿਵੇਂ ਗੱਡੀ ਚੜਾ ਕੇ ਕਿਸਾਨ ਦਰੜ ਕੇ ਮਾਰਤੇ ਸੀ, ਉਹਦੇ ਇਨਸਾਫ ਦੇ ਲਈ ਕਿਸਾਨ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ। ਇਸ ਤੋਂ ਇਲਾਵਾ ਬਹੁਤ ਮੰਗਾਂ ਨੇ ਦੋਸਤੋ, ਛੋਟੀ ਤੋਂ ਛੋਟੀ ਮੰਗ ਹੈ, ਵੱਡੀ ਤੋਂ ਵੱਡੀ ਮੰਗ ਹੈ, ਜਿਸ ਤਹਿਤ ਕਿਸਾਨਾਂ ਦੇ ਜਿਹੜੇ ਪ੍ਰੋਗਰਾਮ ਨੇ ਲਗਾਤਾਰ ਇਹ ਪ੍ਰੋਗਰਾਮ ਹੋ ਰਹੇ ਨੇ। ਸੋ ਇਹ ਜਾਣਕਾਰੀ ਸੀ ਜਿਹੜੀ ਅਸੀਂ ਤੁਹਾਡੇ ਤੱਕ ਸਾਂਝੀ ਕਰਨੀ ਸੀ। ਬਾਕੀ ਤੁਸੀਂ ਕੀ ਰਾਏ ਰੱਖਦੇ ਹੋ, ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਤੁਸੀਂ ਭੇਜ ਸਕਦੇ ਹੋ।